ਇਹ ਤਾਂ ਸ਼ਰੀਆਮ ਡਾਕਾ ਹੋ ਗਿਆ ਯਾਰ ਜਿਹੜੀ ਸੈਨੇਟ ਸਾਡੇ ਹੱਕਾਂ ਦੇ ਲਈ ਖੜਦੀ ਸੀ ਤੇ ਫਿਰ ਉਹ ਕਿਵੇਂ ਖੜੂਗੀ ਜਾਂ ਕਿਵੇਂ ਉਦੋਂ ਰੋਹ ਹੈ ਜਿਹੜਾ ਸਟੂਡੈਂਟ ਦੇ ਮਨ ਦੇ ਵਿੱਚ ਜਾ ਕੇ ਜੋ ਡੈਮੋਕ੍ਰੈਟਿਕ ਸਟਰਕਚਰ ਪਰ ਵਾਰ ਹੈ ਆਰਐਸਐਸ ਦਾ ਭਾਜਪੀ ਦਾ ਉਹ ਵਾਰ ਅਸੀਂ ਸਫਲ ਨਹੀਂ ਹੋਣ ਦੇਵਾਂਗੇ ਕਦੇ ਵੀ ਸਸ ਨੂੰ ਜਿਹੜਾ ਨਵੰਬਰ ਨੂੰ ਹੈਨਾ ਇਹ ਹੋ ਰਿਹਾ ਇਕੱਠ ਇਹਦੇ ਨਾਲ ਮੈਸੇਜ ਕੀ ਭੇਜਣਾ ਚਾਹੁੰਦੇ ਹੋ ਤੁਸੀਂ ਦਿੱਲੀ ਤੱਕ ਤੋਂ ਸੈਨੇਟ ਇੱਕ ਰਾਹ tha ਜਿਸ ਤਹ ਸਟੂਡੈਂਟਾਂ ਕੀ ਡਿਮਾਂਡ ਪੂਰੀ ਹੋ ਜਾਇਆ ਕਰਤੀ ਯੂਨੀਵਰਸਿਟੀ ਡੈਮੋਕਰੈਟਿਕ ਸਟਰਕਚਰ tha ਸੈਨੇਟ ਖਤਮ ਹੋਣ ਕੇ ਬਾਅਦ ਜੋ ਡੈਮੋਕਰੇਸੀ ਹੈ ਯੂਨੀਵਰਸਿਟੀ ਕੀ ਉਹ ਜਮਾ ਖਤਮ ਹੋ ਜਾਏਗੀ ਜੋ ਡਿਸੀਜਨ ਸੈਂਟਰ ਤਾਂ ਆਣਾ ਹੈ ਉਹ ਇਧਰ ਲਾਗੂ ਹੋ ਜਾਏਗਾ ਡਾਇਰੈਕਟ ਆ ਕੇ ਉਸਮਾ ਕੋਈ ਰਿਪਰੈਜੈਂਟੇਸ਼ਨ ਨਹੀਂ ਰਹਿਣੀ ਐਲੂਮੀਨਾ ਹੈ ਕਿ ਸਟੂਡੈਂਟਸ ਕੀ ਕੋਈ ਡੈਮੋਕਰੈਟਿਕ ਸਟਰਕਚਰ ਨਹੀਂ ਰਹਿਣਾ ਉਸਕੇ ਖਿਲਾਫ ਡਟ ਕੇ ਲੜਾਂਗੇ ਆਖਰੀ ਸਾਹ ਤੱਕ ਲੜਾਂਗੇ ਇਸ ਲੜਾਈ ਨੇ ਅਸੀਂ ਜਿੱਤਾਂਗੇ ਇਸ ਡੈਮੋਕਰੈਟਿਕ ਸਟਰਕਚਰ ਨੇ ਬਹਾਲ ਕਰਵਾਵਾਂਗੇ ਜਿਹੜਾ ਤੁਹਾਡਾ ਜਮਹੂਰੀ ਹੱਕ ਸੀਗਾ ਕਿ ਤੁਸੀਂ ਵੋਟ ਪਾ ਕੇ ਸੈਨੇਟਰ ਚੁਣੇ ਜਾਂਦੇ ਸੀ ਜਿਵੇਂ ਪਹਿਲਾਂ ਇਹਨਾਂ ਨੇ ਕਿਹਾ ਕਿ ਸਾਡੇ ਜਿੱਥੇ ਵੀ ਹੱਕਾਂ ਦੀ ਲੋੜ ਪੈਂਦੀ ਸੀ ਸੈਨੇਟਰ ਆ ਕੇ ਖੜਦੇ ਸੀ ਸੈਨੇਟ ਸਾਡੇ ਹੱਕ ਚ ਕਰਾਉਂਦੇ ਸੀ ਹੁਣ ਤੁਹਾਨੂੰ ਸੇਫ ਲੱਗਦਾ ਉਹ ਚੀਜ਼ ਕਿ ਜਿਹੜਾ ਨੋਟੀਫਿਕੇਸ਼ਨ ਵਾਪਸ ਹੋ ਗਿਆ ਲੇਕਿਨ ਅੱਭੀ ਹਮੇ ਖਤਰਾ ਲੱਗ ਰਹਾ ਹੈ ਕਿ ਜਬ ਤੱਕ ਡਾਟਾ ਨਾਉਂਸ ਨਹੀਂ ਕਰ ਦਤੇ ਕਿਉਂਕਿ ਬੀਜੇਪੀ ਦਾ ਸ਼ੁਰੂ ਸੇ ਯਹੀ ਹੈ ਕਿ ਕਨਫਿਊਜ਼ਨ ਪੈਦਾ ਕਰਨਾ ਤੁਸੀਂ ਦੋਨੋਂ ਬਾਈ ਹਰਿਆਣੇ ਤੋਂ ਤੁਹਾਡੇ ਦੋਸਤ ਵੀ ਬਹੁਤ ਹੋਣਗੇ ਪੰਜਾਬ ਤੋਂ ਉਹ ਕਿਵੇਂ ਦਾ ਇਕਾ ਜਾਂ ਕਿਵੇਂ ਦਾ ਲੱਗਦਾ ਜਦੋਂ ਲੋਡ ਪੈਂਦੀ ਹੈ ਤਾਂ ਸਾਰੇ ਇਕੱਠੇ ਹੋ ਕੇ ਖੜਦੇ ਨੇ ਨਾ ਮਤਲਬ ਅੱਜ ਦੇ ਟਾਈਮ 'ਤੇ ਜਿੰਨਾ ਸੈਂਟਰ ਧੱਕਾ ਕਰ ਰਹਾ ਹੈ ਤਾਂ ਉਹ ਜਦ ਤੱਕ ਇਕਾ ਨਹੀਂ ਬਣੇਗਾ ਤਦ ਤੱਕ ਆਮਾਰੀ ਲੜਾਈ ਵੀ ਹੈ ਉਹ ਪੂਰੀ ਨਹੀਂ ਹੋ ਪਾਏਗੀ ਕੇਂਦਰੀ ਰਾਜ ਮੰਤਰੀ ਪੰਜਾਬ ਤੋਂ ਹੀ ਨੇ ਰਵਨੀਤ ਪਿੱਟੂ ਉਹਨਾਂ ਦਾ ਕੱਲ ਬਿਆਨ ਆਇਆ ਉਹ ਕਹਿੰਦੇ ਕਿ ਅਸੀਂ ਤਾਂ ਭਲਾਈ ਦੇ ਲਈ ਕਰ ਰਹੇ ਸੀ ਪੀਯੂ ਦੀ ਪਰ ਉਹ ਸ਼ਾਇਦ ਠੀਕ ਨਹੀਂ ਲੱਗਿਆ ਇਸ ਕਰਕੇ ਅਸੀਂ ਵਾਪਸ ਲੈ ਲੈਨੇ ਜਿਵੇਂ ਹੈਗਾ ਅਸੀਂ ਉਵੇਂ ਹੀ ਰਹੂਗਾ ਵਾਕਈ ਭਲਾਈ ਹੋ ਰਹੀ ਸੀ ਕਿਸਾਨੀ ਅੰਦੋਲਨ ਦੇ ਟਾਈਮ 'ਤੇ ਵੀ ਉਹ ਜੋ ਕਾਨੂੰਨ ਲੈ ਕੇ ਆ ਉਸਮੇ ਵੀ ਕਹਿ ਰਹੇ ਸਨ ਬਲਾਈ ਹੋ ਰਹੀ ਸੀ ਜਾਂ ਬਲਾ ਕਰਨਾ ਚਾਹਤੇ ਹਮ ਤਾਂ ਕਿ ਸਾਨੂੰ ਕਾਏ ਦੁਗਣਾ ਕਰਨਾ ਚਾਹਤੇ ਉਹ ਸੇਮ ਹੀ ਆਪੇ ਹੈ ਕਿ ਹਮ ਤਾਂ ਬਲਾਈ ਕਰਨਾ ਚਾਹਤੇ ਹੈ। ਇਹ ਸਟੂਡੈਂਟ ਤਾਂ ਇੱਕ ਹੈ ਪਰ ਕਦੇ-ਕਦੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਪੋਲੀਟੀਕਲ ਜਮਾਤ ਹੈ ਉਹ ਕਦੇ-ਕਦੇ ਤੋੜਨ ਦਾ ਯਤਨ ਵੀ ਕਰਦੀ ਹੈ ਕਿ ਇਹਨਾਂ ਨੂੰ ਅੱਡ-ਅੱਡ ਕਰਦੀ ਹੈ। ਯੋ ਅਜ਼ਾਦੀ ਕੇ ਬਾਅਦ ਤੈ ਜੋ ਸੈਂਟਰ ਹੈ ਉਹ ਹਰਿਆਣਾ ਨੇ ਪੰਜਾਬ ਕੇ ਖਿਲਾਫ ਵਰਤਣ ਲੱਗ ਰਿਹਾ ਥਾ। ਇਹ ਗੱਲ ਹੋਈ ਹੈ ਹੁਣ ਧਰਨੇ 'ਚ ਕਿ ਹੁਣ ਇਹ ਅੰਦੋਲਨ ਅੱਗੇ ਜਾਰੀ ਰਹੂਗਾ ਜਦੋਂ ਤੱਕ ਚੋਣਾਂ ਸੈਨੇਟ ਦੀਆਂ ਨਹੀਂ ਹੋਣਗੀਆਂ ਜਦੋਂ ਤੱਕ ਅਨਾਉਂਸ ਨਹੀਂ ਹੁੰਦੀ ਆ ਉਦੋਂ ਤੱਕ ਧਰਨਾ ਜਾਰੀ ਰਹੂਗਾ ਇਹ ਅਫੀਸ਼ੀਅਲ ਅਨਾਉਂਸਮੈਂਟ ਹੈ ਧਰਨੇ ਕਰਨੀ ਹੋ ਇਹ ਆੜੇ ਸੈਨੇਟ ਵਾਲੇ ਮੈਂ ਵੀ ਦੇਖਾਂ ਕਿ ਹਰਿਆਣਾ ਦੇ ਬਾਲਗ ਵੀ ਆਵੇਂ ਹੈ ਪੰਜਾਬ ਦੇ ਵੀ ਆਵੇਂ ਹੈ ਹਿਮਾਚਲ ਦੇ ਵੀ ਸਾਰੇ ਆਵੇਂ ਹੈ ਇਹ ਤਾਂ ਇੱਕ ਡੈਮੋਕ੍ਰੈਟਿਕ ਸਟਰਕਚਰ ਬਚਾਣ ਦੀ ਲੜਾਈ ਹੈ ਨਈ ਯੂਨੀਵਰਸਿਟੀ ਕੀ ਆਮਨੋਸੇ ਖਿਲਾਫ ਲੜਨਾ ਹੈ ਕਿ ਭਾਈ ਡੈਮੋਕ੍ਰੇਸੀ ਬਚੀ ਰਵੈਰੀ ਯੂਨੀਵਰਸਿਟੀ ਕੀ ਇਹ ਲੜਾਈ ਸਾਂਝੀ ਲੜਾਂਗੇ ਔਰ ਇਸ ਨੂੰ ਭਾਈਚਾਰਾ ਵੀ ਬਣਾ ਹੀ ਰੱਖਾਂਗੇ ਹਰਿਆਣਾ ਪੰਜਾਬ ਸੋ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਕੇਂਦਰ ਸਰਕਾਰ ਇੱਕ ਨੋਟੀਫਿਕੇਸ਼ਨ ਦੇ ਕੇ ਭੰਗ ਕਰਦੀ ਹੈ ਉਸ ਤੋਂ ਬਾਅਦ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਰੋਸ ਕੇਂਦਰ ਸਰਕਾਰ ਨੂੰ ਸਹਿਣਾ ਪੈਂਦਾ ਪੂਰੇ ਬੀਜੇਪੀ ਪਾਰਟੀ ਨੂੰ ਸਹਿਣਾ ਪੈਂਦਾ ਤੇ ਫਿਰ ਉਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲਿਆ ਜਾਂਦਾ ਪਰ ਉਦੋਂ ਤੱਕ ਇੱਕ ਖਾਸ ਗੱਲ ਇਹ ਹੁੰਦੀ ਹੈ ਕਿ 10 ਨਵੰਬਰ ਦਾ ਇੱਕ ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਰੱਖ ਲੈਂਦੇ ਨੇ ਬੇਸ਼ੱਕ ਨੋਟੀਫਿਕੇਸ਼ਨ ਵਾਪਸ ਹੋਣ ਦੀ ਗੱਲ ਕੇਂਦਰ ਕਰ ਰਹੀ ਹੈ ਬੀਜੇਪੀ ਕਰ ਰਹੀ ਹੈ ਪਰ ਇਹ ਨੌਜਵਾਨ ਨੇ ਜਿਹੜੇ ਯੂਨੀਵਰਸਿਟੀ ਦੇ ਉਹ ਕਹਿ ਰਹੇ ਕਿ ਅਸੀਂ 10 ਤਰੀਕ ਵਾਲਾ ਪ੍ਰੋਗਰਾਮ ਹੈ ਜਿਹੜਾ ਉਹ ਕਰਾਂਗੇ ਬੇਸ਼ੱਕ ਉਸ ਨੂੰ ਧੰਨਵਾਦ ਰੈਲੀ ਚ ਕਿਉਂ ਨਾ ਬਦਲ ਦਈਏ ਪਰ ਕਰਾਂਗੇ ਪਰ ਜਿਹੜੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਵਿਦਿਆਰਥੀ ਆਗੂ ਨੇ ਉਹਨਾਂ ਦੀਆਂ ਤੁਸੀਂ ਦਿਲ ਦੀਆਂ ਗੱਲਾਂ ਸੁਣੀਆਂ ਨੇ ਪਰ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਹਜ਼ਾਰਾਂ ਲੱਖਾਂ ਨੌਜਵਾਨ ਐਸੇ ਨੇ ਜਿਹੜੇ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਹਰ ਇੱਕ ਵਿਦਿਆਰਥੀ ਦੀ ਸੋਚ ਉਹਦਾ ਦਿਲ ਉਹਦਾ ਦਿਮਾਗ ਕੁਝ ਅਲੱਗ ਗੱਲ ਕਰਦਾ ਹੁੰਦਾ ਐਸੀ ਗੱਲ ਦੀ ਕੋਸ਼ਿਸ਼ ਕਰਦੇ ਆ ਸਾਡੇ ਨਾਲ ਬਾਈ ਯੂਨੀ ਮੌਜੂਦ ਨੇ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਬਾਈ ਜੀ ਕੀ ਨਾਮ ਹੈ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਕਿਹੜੀ ਕਲਾਸ ਪੜ੍ਹਦੇ ਹੋ ਯਾ ਕਿ ਕਿਹੜਾ ਇਕਨੋਮਿਕਸ ਹੈ ਜੀ ਐਮ ਇਕਨੋਮਿਕਸ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਜੀ ਹਰਿਆਣੇ ਦਾ ਹ ਜੋ ਜਿਸ ਤਰੀਕੇ ਦੇ ਨਾਲ ਹੋਇਆ ਤੁਸੀਂ ਆਈ ਹੋਪ ਕਿ ਪੰਜਾਬੀ ਸਮਝ ਲਓਗੇ ਹੈਨਾ ਜਿਸ ਤਰੀਕੇ ਦੇ ਨਾਲ ਇਹ ਨੋਟੀਫਿਕੇਸ਼ਨ ਹੋਇਆ ਜਦੋਂ ਇਹ ਲਾਗੂ ਹੋਇਆ ਕਿ ਸੈਨਟ ਬਈ 90ਾਂ ਦੀ ਸੀ 91ਾਂ ਦੀ ਰਹਿ ਗਈ ਹੈ ਹਾਂਜੀ ਉਦੋਂ ਕਿਸ ਤਰੀਕੇ ਦਾ ਤੁਹਾਨੂੰ ਇਹ ਹੋਇਆ ਸੀ ਕਿ ਯਾਰ ਇਹ ਤਾਂ ਸ਼ਰਿਆਮ ਡਾਕਾ ਹੋ ਗਿਆ ਯਾਰ ਜਿਹੜੀ ਸੈਨਟ ਸਾਡੇ ਹੱਕਾਂ ਦੇ ਲਈ ਖੜਦੀ ਸੀ ਤੇ ਫਿਰ ਉਹ ਕਿਵੇਂ ਖੜੂਗੀ ਇਹ ਕਿਸ ਤਰੀਕੇ ਦਾ ਉਦੋਂ ਆਇਆ ਤੁਹਾਡੇ ਗੁਬਾਰ ਜਾਂ ਕਿਵੇਂ ਉਦੋਂ ਰੋ ਹੈ ਜਿਹੜਾ ਸਟੂਡੈਂਟ ਦੇ ਮਨ ਦੇ ਵਿੱਚ ਜਾਗ ਗਿਆ जो 2017 में फीसा बढ़ाई थी स्टूडेंटा ने प्रोटेस्ट कराया उसके खिलाफ बड़ा प्रोटेस्ट होया तो सेनेट पर दबाव पा गया वो डिमांड पूरी हुई उसके बाद जो 2018 में जो कुड़िया का हॉस्टल है वो 24 घंटे कराया वो स्टूडेंटा ने प्रोटेस्ट करा पूरा बड़ा वो 50 दिन 45 50 दिन चलिया चल वो उसके सेनेट पर प्रेशर डाल लिया फिर सेनेट ने प्रेशर आगे डाल लिया तो वो डिमांड पूरी हुई तो सेनेट एक राह था जिससे स्टूडेंटा की डिमांड पूरी हो जाया करती है यूनिवर्सिटी डेमोक्रेटिक स्ट्रक्चर था सेनेट खत्म होने के बाद जो डेमोक्रेसी है यूनिवर्सिटी की वह जमा ख़त्म हो जाएगी उसमें सारा संघ का प्रभाव आ जाएगा जो डिसीजन सेंटर था आना है वो इधर लागू हो जाएगा डायरेक्ट आकर उसमें कोई रिप्रेजेंटेशन नहीं रहनी एलुमिनाई की स्टूडेंट्स की कोई डेमोक्रेटिक स्ट्रक्चर नहीं रहना तो इस कारण जो तानाशाही है वह पूरी फुल फ्लैज आ जा जाएगी यूनिवर्सिटी में तो इसका रोस है स्टूडेंटा में कि तानाशाही ना आवे ਇੱਕ ਤੁਹਾਡੀ ਗੱਲ ਬੜੀ ਚੰਗੀ ਲੱਗੀ ਹੈ ਕਿਉਂਕਿ ਕੁਝ ਇਹ ਲੋਕ ਕਹਿੰਦੇ ਆ ਕਿ ਯਾਰ ਵੀ ਹਰਿਆਣੇ ਨੂੰ ਤੇ ਪੰਜਾਬ ਨੂੰ ਅਲੱਗ ਰੱਖੋ ਹਨਾ ਇਹ ਬੜੀ ਗੱਲ ਹੈ ਕਿ ਜਿਹੜੇ ਸਟੂਡੈਂਟ ਨੇ ਤੁਸੀਂ ਹਰਿਆਣੇ ਤੋਂ ਤੁਸੀਂ ਵੀ ਇਸ ਅੰਦੋਲਨ ਦਾ ਹਿੱਸਾ ਬਣੇ ਹੋ ਹੋਰ ਕੋਈ ਸ਼ਾਇਦ ਹਿਮਾਚਲ ਦਾ ਵੀ ਹੋਊਗਾ ਹਨਾ ਉਹ ਵੀ ਹਿੱਸਾ ਬਣੂਗਾ ਤੇ ਸਟੂਡੈਂਟ ਤਾਂ ਇੱਕ ਹੈ ਪਰ ਕਦੇ-ਕਦੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਪੋਲੀਟੀਕਲ ਜਮਾਤ ਹੈ ਉਹ ਕਦੇ-ਕਦੇ ਤੋੜਨ ਦਾ ਯਤਨ ਵੀ ਕਰਦੀ ਹੈ ਕਿ ਇਹਨਾਂ ਨੂੰ ਅੱਡ-ਅੱਡ ਕਰਦੀ ਹੈ ਅਸੀਂ यो आज़ादी के बाद ते जो सेंटर है वो हरियाणा ने पंजाब के खिलाफ बर्तन लाग रहा था ना उस तो उन्नीस में जो बांड हुई फिर हरियाणा हिमाचल पंजाब वह बांड उसके बाद तो डायरेक्ट पूरा सेंटर का जो सरकार आई वह हरियाणा में आई पूरा बर्तन ने पंजाब के खिलाफ है। ना हरियाणा की नेशनलिटी डेवलप होने दी जो हरियाणवी एक लैंग्वेज बननी चाहिए थी وہ صرف ایک ڈائلیکٹ ہاج کے دن بولی ہے وا نے زبان نہیں بن پائی کیونکہ اس کی اسکرپٹ نہیں ہونا پر لکھ نہیں سک دے اس کے کارن جو ہریانہوی نیشنلٹی ہے وہ ڈیولپ نہیں ہون پائی کبھی تو وہ سینٹر کے نالے رل کے چلتا رہا تو اوپر پنجاب کے خلاف برتے گئے پر جو کسان andolan ہویا اس نے ہریانا پنجاب نے ایک دوسرےن سمجھن کا موقع دیا پورا دلی بارڈر اپ دھڑنے لگ گئے ہریانہ نے پورا بڑھ چڑھ کے میں ساتھ نہیں بھایا تو پھر اس ٹائم چھوٹے بھائی اور بڑے بھائی کا ریلیشن بنا ہریانہ پنجاب میں تو फेर यो आज हम याड़े सेनेट आले में भी देखा कि हरियाणा के बालक भी आवे हैं पंजाब के भी आवे हैं हिमाचल के भी सारे आवे हैं यो तो एक डेमोक्रेटिक स्ट्रक्चर बचाने की लड़ाई है नई यूनिवर्सिटी की अमनो से खिलाफ लड़ना है कि भाई डेमोक्रेसी बची रे वार यूनिवर्सिटी की ये लड़ाई सांझी लड़ांगे और इसमें भाईचारा भी बना ही राखेंगे हरियाणा पंजाब स्टूडेंट का ना कोई चक्कर नहीं उस बात का बड़ी बड़ी वजह लग गया साडे नाल और भाई ने की ना तुसी भी हरियाणा तो हां जी भाई मेरा नाम प्रतीक है ਹਰਿਆਣੇ ਤੋਂ ਹਾਂਜੀ ਹਰਿਆਣਾ ਚਰਖੀ ਦਾਦਲੇ ਓਕੇ ਜਿਵੇਂ ਬਾਈ ਨੇ ਕਿਹਾ ਕਿ ਜਿਹੜੀ ਸੈਨੇਟ ਭੰਗ ਕਰਤੀ ਜਾਂ 30 31 ਤੱਕ ਰਹਿ ਗਈ ਉਹਦੇ 'ਚ ਵੀ ਬਹੁਤ ਸਾਰੇ ਅਪਰੂਵ ਵੀਸੀ ਕਰਦਾ ਜਾਂ ਚਾਂਸਲਰ ਕਾ ਬਾਈ ਚਾਂਸਲਰ ਕਰ ਦਿੰਦਾ ਤੇ ਜਿਹੜਾ ਤੁਹਾਡਾ ਜਮਹੂਰੀ ਹੱਕ ਸੀਗਾ ਕਿ ਤੂੰ ਵੋਟ ਪਾ ਕੇ ਸੈਨੇਟਰ ਚੁਣੇ ਜਾਂਦੇ ਸੀ ਜਿਵੇਂ ਪਹਿਲਾਂ ਇਹਨਾਂ ਨੇ ਕਿਹਾ ਕਿ ਸਾਡੇ ਜਿੱਥੇ ਵੀ ਹੱਕਾਂ ਦੀ ਲੋੜ ਪੈਂਦੀ ਸੀ ਸੈਨੇਟਰ ਆ ਕੇ ਖੜਦੇ ਸੀ ਸੈਨੇਟ ਸਾਡੇ ਹੱਕ 'ਚ ਕਰਾਉਂਦੇ ਸੀ ਹੁਣ ਤੁਹਾਨੂੰ ਸੇਫ ਲੱਗਦਾ ਉਹ ਚੀਜ਼ ਕਿ ਜਿਹੜਾ ਨੋਟੀਫਿਕੇਸ਼ਨ ਵਾਪਸ ਹੋ ਗਿਆ नोटिफिकेशन तो जी वापस हो गया लेकिन अब भी हमें खतरा लग रहा है कि जब तक डेट अनाउंस नहीं कर देते क्योंकि तो बीजेपी का शुरू से यही है कि कंफ्यूजन पैदा करना कि अभी नोटिस वापस लिया है लेकिन कोई नया क्या होगा इसकी जगह पे अब डेट अनाउंस जब तक इलेक्शन की नहीं होती तब तो तक तो ऐसी प्रोटेस्ट करते रहेंगे और अगर हो भी जाती है अनाउंस उसके बाद भी वो एक थैंक यू रैली हो जाएगी या जैसे भी जो हमारे साथ जुड़े हैं जो हमारे पेरेंट्स भी हैं या जितने पंजाब हरियाणा में जो ਪੰਜਾਬ ਯੂਨੀਵਰਸਿਟੀ ਨੂੰ ਬਚਾਉਣੇ ਲਈ ਲੋਕ ਜੁੜੇ ਹਨ ਤੋਂ ਆਪਣਾ ਯਾਹ ਪੇ ਆ ਕੇ ਆਪਣਾ ਦਿਖਾਏ ਕਿ ਭਾਈ ਹਾਂ ਅਸੀਂ ਲੋਕ ਖੜੇ تھے ਔਰ ਇੱਕ ਸੈਂਟਰ ਕੋ ਵੀ ਇਸੇ ਜਵਾਬ ਮਿਲੇ ਆ ਕਿ ਮਤਲਬ ਕਿ ਜੋ ਜੋ ਵੀ ਉਹ ਕਰ ਰਹੇ ਉਸਕੇ ਰੈジਸਟੈਂਸ ਦਿਖੇਗੀ ਨੂੰ ਕਿ ਸਿੱਧਾ ਸਿੱਧਾ ਧੱਕਾ ਐਸੇ ਹੋਣ ਨਹੀਂ ਦਿੱਤਾ ਜਾਏਗਾ ਪੰਜਾਬ ਯੂਨੀਵਰਸਿਟੀ ਕੇ ਸਾਥ ਮੇ ਅੱਛਾ ਇਹ ਗੱਲ ਹੋਈ ਹੈ ਹੁਣ ਧਰਨੇ ਚ ਕਿ ਹੁਣ ਇਹ ਅੰਦੋਲਨ ਅੱਗੇ ਜਾਰੀ ਰਹੂਗਾ ਜਦੋਂ ਤੱਕ ਚੋਣਾ ਸੈਨਟ ਦੀਆਂ ਨਹੀਂ ਹੋਣਗੀਆਂ ਜਦੋਂ ਤੱਕ ਅਨਾਉਂਸ ਨਹੀਂ ਹੁੰਦੀ ਆ ਉਦੋਂ ਤੱਕ ਧਰਨਾ ਜਾਰੀ ਰਹੂਗਾ ਇਹ ਆਫੀਸ਼ੀਅਲ ਅਨਾਉਂਸਮੈਂਟ ਹੈ ਧਰਨੇ ਕਰਨੀ ਹੋ ਠੀਕ ਹੈ ਹਾਂ ਤੇ 10 ਨਵੰਬਰ ਦਾ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਰਹੂਗਾ ਇਹ ਕੇਂਦਰ ਤਾਂ ਕਹਿ ਰਿਹਾ ਕਿ ਅਸੀਂ ਤਾਂ ਦੇਖੋ ਕਰ ਲਿਆ ਨੋਟੀਫਿਕੇਸ਼ਨ ਵਾਪਸ ਲੈ ਲਿਆ ਕੇਂਦਰੀ ਰਾਜ ਮੰਤਰੀ ਪੰਜਾਬ ਤੋਂ ਹੀ ਨੇ ਰਵਨੀਤ ਬਿੱਟੂ ਉਹਨਾਂ ਦਾ ਕੱਲ ਬਿਆਨ ਆਇਆ ਉਹ ਕਹਿੰਦੇ ਕਿ ਅਸੀਂ ਤਾਂ ਭਲਾਈ ਦੇ ਲਈ ਕਰ ਰਹੇ ਸੀ ਪੀਯੂ ਦੀ ਪਰ ਉਹ ਸ਼ਾਇਦ ਠੀਕ ਨਹੀਂ ਲੱਗਿਆ ਇਸ ਕਰਕੇ ਅਸੀਂ ਵਾਪਸ ਲੈ ਲੈਂਦੇ ਹਾਂ ਜਿਵੇਂ ਹੈਗਾ ਅਸੀਂ ਉਵੇਂ ਹੀ ਰਹੂਗਾ ਵਾਕਈ ਭਲਾਈ ਹੋ ਰਹੀ ਸੀ वो शुरू से ही जो किसान आंदोलन के टाइम पे भी वो जो कानून लेके उसमें भी कह रहे थे बलाई हो रही थी या बला करना चाहते हैं बिट्टू जी का जी विरोध करते पर बीजेपी थे जाके उनका कैरेक्टर इंडिविजुअल का तो नहीं है ना सिर्फ बिट्टू मतलब कि डिसाइड नहीं करे ना पूरी बीजेपी में जाके फिर वो सारा बीजेपी की तरह ही बोलेंगे बीजेपी की तरह ही चलेंगे तो उसी तरह से मतलब कि भलाई आला तो शुरू से ही उन्होंने यही कहा है कि जो भी कानून लेके आते हैं जब भी कोई भी सरकार अगर गलत कानून भी लेके आती है वो तो यही कहती है कि लोगों के भलाई के लिए लेके आ रहे हैं लेकिन वो जब नॉमिनेशन ही सीधी सेंटर से है तो उसके बाद मैं मतलब कि डेमोक्रेसी ना बचेगी इसके बाद तो ऐसे मोदी जी भी कह देंगे कि मैं आपकी भलाई के लिए सर्व करना चाहता हूं इलेक्शन बंद करा दो जो इतना खर्चा कर रहे हैं हरब ने, ने उतथे भी कहा वो खेती कानूना देले भी कहा कि शायद असी उंना थोनू समझा नहीं सके कानूना बारे उंना डिटेल च दस नहीं सके भी जेड़ा तुसी विरोध कर रहे हो मोदी जी ने उदों भी कही गल हाँ वो तो शुरू से ही कहते हैं वो तो कि जो हम तो तुम्हारे भलाई के लिए कर रहे हैं लेकिन यहाँ पे स्टूडेंट जो हैं वो इतने पढ़े लिखे हैं कि उनको समझ आ गई कि जो पॉलिसी है पूरे देश में लागू हो रही है कि डेमोक्रेटिक जितने भी स्ट्रक्चर हैं वो सारे ख़त्म करना है चाहे वो हरियाणा के अंदर पिछले टाइम में जो पंचायत आड़ा हुआ उसके अंदर पंचायत के पास जो पावर है वो ख़त्म करते जाना कि मतलब हर चीज़ की सेंट्रलाइजेशन करना डिसट्रलाइज जो फेडरल स्ट्रक्चर है पूरे देश के अंदर ही वो हर जगह देख रहे हैं कि जो जीएसटी लेके आते हैं उसमें भी सारा जो वो है इकोनॉमी है वो सारी सेंट्रलाइज हो रही है तो सेम तरीके से यूनिवर्सिटी का भी जो चलाने का जो तरीका है वो सेंट्रलाइज करना चाहते हैं कि यहाँ का जो स्टूडेंट पहले डिसाइड करते थे कि हमारी फीस क्या होगी हमारे आगे मतलब कि ਯੂਨੀਵਰਸਿਟੀ ਕਿਸ ਤਰਫ ਬੜੇਗੀ ਲੇਕਿਨ ਅਬ ਜੋ ਸਿਲੇਬਸ ਹੈ ਉਹ ਵੀ ਸਾਰਾ ਆਪਨੇ ਦੇਖਿਆ ਹੈ ਕਿ ਜੋ ਐਨਪੀ ਕੇ ਥਰੂ ਉਹ ਹਰ ਜਗ੍ਹਾ ਤੇ ਥਰੀ ਲੈਂਗੁਏਜ ਫਾਰਮੂਲਾ ਹਿੰਦੀ ਦਾ ਲਾਗੂ ਕਰਾਣਾ हो गया जैसे या फिर अपनी जो भगवाकरण करना है वो भगवाकरण करने के लिए आसान एक रोड़ा बना हुआ था कि यहाँ के जो स्टूडेंट है वो डिसाइड कर रहे थे कि उनको क्या पढ़ना है क्या नहीं पढ़ना है या पिछले टाइम में इन्होंने पंजाबी जो कंपलसरी थी वो भी हटाने की कोशिश करी उस टाइम पर भी डट के विरोध हुआ उसका सब ने विरोध किया कि जो पंजाबी है वो नहीं हटनी चाहिए कंपल्सरी बी के अंदर तो उसमें फिर मतलब कि ਸਮਝ ਆ ਰਹੀ ਸਟੂਡੈਂਟਸ ਕੋ ਜਾਂ ਪੂਰੇ ਦੇਸ਼ ਕੋਈ ਆਜ ਕੇ ਟਾਈਮ ਤੇ ਤਾਂ ਧੀਰੇ ਧੀਰੇ ਸਮਝ ਆਈ ਰਹਾ ਹੈ ਕਿ ਜੋ ਅੱਛੇ ਦਿਨ ਵਾਲਾ ਜੋ ਉਨ੍ਹਾਂ ਦਾ ਉਹ ਸਾਰਾ ਹੈ ਜੋ এজেন্ডਾ ਉਹ ਖਤਮ ਹੋਤਾ ਜਾ ਰਹਾ ਹੈ ਹਰ ਜਗ੍ਹਾ ਤੇ ਉਹਨੂੰ ਮਤਲਬ ਲੋਕ ਇੱਕ ਰੈਜਿਸਟੈਂਸ ਬਣ ਰਹੀ ਹੈ ਪੂਰੇ ਦੇਸ਼ ਮੇਂ ਇੱਕ ਅਰਲਗ ਅਰਲਗ ਜਗ੍ਹਾ ਤੇ ਤੁਸੀਂ ਇਸ ਯੂਨੀਵਰਸਿਟੀ ਚ ਪੜ੍ਹਦੇ ਹੋ ਨਾ ਤੁਸੀਂ ਦੋਨੋਂ ਬਾਈ ਹਰਿਆਣੇ ਤੋਂ ਤੁਹਾਡੇ ਦੋਸਤ ਵੀ ਬਹੁਤ ਹੋਣਗੇ ਪੰਜਾਬ ਤੋਂ ਉਹ ਕਿਵੇਂ ਦਾ ਇੱਕ ਆ ਜਾਂ ਕਿਵੇਂ ਦਾ ਲੱਗਦਾ ਜਦੋਂ ਲੋਡ ਪੈਂਦੀ ਹੈ ਤਾਂ ਸਾਰੇ ਇਕੱਠੇ ਹੋ ਕੇ ਖੜਦੇ ਨੇ ਨਾ हाँ जी हाँ जी एक का मतलब आज के टाइम पे जितना सेंटर धक्का कर रहा है तो वो जब तक एक का नहीं बनेगा तब तक हमारी लड़ाई भी है वो पूरी नहीं हो पाएगी आज अगर यूनिवर्सिटी के अंदर भी देखें तो यूनिवर्सिटी के अंदर मतलब कि लगभग बराबर बर साई स्टूडेंट होंगे हरियाणा के भी पंजाब के भी अगर साथ में ना लड़ेंगे एक तबका आ जाता है एक नहीं आता है तो फिर उससे मतलब लड़ाई हमारी पूरी नहीं हो पाएगी चाहे वो कोई भी मुद्दा हो चाहे किसानी वाला है वो हमने जीत के दिखाया उसमें भी सारी जो एकता का जो काम था उसी ने उस एकता की वजह से आज हम जितते वो पूरा आंदोलन है तो हम तो मतलब कि शुरू किसानी के बाद से जो एक और ज्यादा बढ़ गया था पंजाब यूनिवर्सिटी शुरू से ही एक ब्रिज का भी काम करा है क्योंकि तो पंजाब यूनिवर्सिटी में शुरू से ही पंजाब और हरियाणा के बच्चे पढ़ते रहे हैं तो शुरू से जो भाईचारा है वो यहाँ से बढ़ता रहा यहाँ पे मतलब एक जगह मिली कॉमन प्लेटफॉर्म मिला जहाँ पे पंजाब हरियाणा इकट्ठा पढ़ सके इकट्ठा मिल सके तो वो प्लेटफॉर्म दिया पंजाब यूनिवर्सिटी ने ਬਈ ਆਖਰੀ ਸਵਾਲ ਤੁਹਾਨੂੰ ਇਹੀ ਹੈ 10 ਨੂੰ ਜਿਹੜਾ ਨਵੰਬਰ ਨੂੰ ਹੈਨਾ ਇਹ ਹੋ ਰਿਹਾ ਇਕੱਠ ਇਹਦੇ ਨਾਲ ਮੈਸੇਜ ਕੀ ਭੇਜਣਾ ਚਾਹੁੰਦੇ ਹੋ ਤੁਸੀਂ ਦਿੱਲੀ ਤੱਕ ਇਹ ਮੈਸੇਜ ਭੇਜਣਾ ਚਾਹਾਂ ਕਿ ਜੋ ਡੈਮੋਕ੍ਰੈਟਿਕ ਸਟਰਕਚਰ ਪਰ ਵਾਰ ਹੈ ਆਰਐਸਐਸ ਦਾ ਬੀਜੇਪੀ ਦਾ ਉਹ ਵਾਰ ਅਮ ਸਫਲ ਨਹੀਂ ਹੋਣ ਦੇਗੇ ਕਦੇ ਵੀ ਉਸ ਕੇ ਖਿਲਾਫ ਡਟ ਕੇ ਲੜਾਂਗੇ ਆਖਰੀ ਸਾਹਸ ਤੱਕ ਲੜਾਂਗੇ ਔਰ ਇਸ ਜਿੱਤ ਇਸ ਲੜਾਈ ਨੇ ਅਮ ਜਿੱਤਾਂਗੇ ਇਸ ਡੈਮੋਕ੍ਰੈਟਿਕ ਸਟਰਕਚਰ ਨੇ ਬਾਲ ਕਰਵਾਵਾਂਗੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸੋ ਇਹ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਬੇਸ਼ੱਕ ਹਰਿਆਣਾ ਦੇ ਨਾਲ ਸੰਬੰਧ ਰੱਖਦੇ ਨੇ ਕਿਉਂਕਿ ਇਹ ਯੂਨੀਵਰਸਿਟੀ ਤਾਂ ਸਭ ਦੀ ਹੈ ਪੰਜਾਬ ਦੀ ਵੀ ਹੈ ਹਰਿਆਣਾ ਦੀ ਵੀ ਹੈ ਹਿਮਾਚਲ ਦੀ ਵੀ ਹੈ ਇੱਥੇ ਸਟੂਡੈਂਟ ਪੜ੍ਹਦੇ ਨੇ ਪਰ ਵੱਡੀ ਗੱਲ ਇਹ ਹੈ ਕਿ ਜਿਸ ਤਰੀਕੇ ਦਾ ਇਕਾ ਇਸ ਯੂਨੀਵਰਸਿਟੀ ਦੇ ਵਿੱਚ ਪੰਜਾਬ ਹਰਿਆਣਾ ਹਿਮਾਚਲ ਤੇ ਹੋਰਨਾਂ ਸਟੇਟਾਂ ਦੇ ਵਿਦਿਆਰਥੀਆਂ ਦਾ ਦੇਖਣ ਨੂੰ ਮਿਲ ਰਿਹਾ ਉਹ ਬਾ ਕਮਾਲ ਹੈ ਔਰ ਵਿਦਿਆਰਥੀ ਇਸ ਮੁੱਦੇ ਤੇ ਇਕੱਠੇ ਨੇ ਕਿਉਂਕਿ ਮਸਲਾ ਯੂਨੀਵਰਸਿਟੀ ਦਾ ਮਸਲਾ ਉਹਨਾਂ ਦੀ ਯੂਨੀਵਰਸਿਟੀ ਦੀ ਸੈਨੇਟ ਦਾ ਬੇਸ਼ੱਕ ਹੁਣ ਦਸ ਨੂੰ ਇੱਕ ਪ੍ਰੋਟੈਸਟ ਵੱਡਾ ਤਾਂ ਕੀਤਾ ਜਾਊਗਾ ਇਕੱਠ ਹੈਗਾ ਆ ਪਰ ਨਾਲ ਇਹ ਕਹਿਣਾ ਹੈ ਕਿ ਜਦੋਂ ਤੱਕ ਸੈਨੇਟ ਦੀਆਂ ਜਿਹੜੀਆਂ ਇਲੈਕਸ਼ਨ ਦੀ ਡੇਟ ਐਲਾਨੀ ਨਹੀਂ ਜਾਂਦੀ ਇਹ ਜਿਹੜਾ ਧਰਨਾ ਮੇਰੇ ਪਿੱਛੇ ਚੱਲ ਰਿਹਾ ਉਹ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ